ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਸਾਰੀਆਂ ਭੈਣਾਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel stitching embroidery and painting classes। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਆਪਾਂ ਪਹਿਲੀ ਕਲਾਸ 'ਚ ਆਪਾਂ ਫਸਟ ਡੇ 'ਚ ਆਪਾਂ ਸਿੱਖਿਆ ਸਿੰਪਲ ਨਿੱਕਰ ਇਲਾਸਟਿਕ ਵਾਲੀ, ਠੀਕ ਹੈ ਜੀ। ਤੇ ਹੁਣ ਆਪਾਂ ਅੱਜ ਦੂਜੀ ਵੀਡੀਓ ਬਣਾ ਰਹੇ ਹਾਂ, ਦੂਜੀ ਕਲਾਸ ਆਪਣੀ। ਤੇ ਇਹਦੇ 'ਚ ਮੈਂ ਤੁਹਾਨੂੰ ਦੱਸੂੰਗੀ ਪੋਲਕਾ ਬਣਾਉਣਾ, ਪੋਲਕਾ ਜਾਂ ਜਿਹਨੂੰ ਬੋਲਦੇ ਆ ਪੋਤੜਾ, ਜਿਹੜਾ ਆਪਾਂ ਨਵਜੰਮ ਬੱਚੇ ਦੇ ਬੰਨ੍ਹਦੇ ਆ, ਠੀਕ ਹੈ। ਛੋਟੇ ਬੱਚੇ ਦੇ ਆਪਣੇ ਪੰਜਾਬ 'ਚ ਆਪਾਂ ਜਿਵੇਂ ਨਿੱਕਰਾਂ ਨਹੀਂ ਪਾਉਂਦੇ ਹੈ ਨਾ, ਜਾਂ ਪਜਾਮੀਆਂ ਨਹੀਂ ਪਾਉਂਦੇ, ਮੋਸਟਲੀ ਡਾਈਪਰ ਲੱਗਾ ਹੁੰਦਾ ਤੇ ਜਾਂ ਉਹ ਪੋਲਕਾ ਬੰਨ੍ਹਿਆ ਹੁੰਦਾ, ਠੀਕ ਆ, ਪੋਤੜਾ ਜਿਹਨੂੰ। ਤੇ ਉਹਨੂੰ ਘਰੇ ਕਿਵੇਂ ਬਣਾਇਆ ਜਾਂਦਾ, ਕਿਵੇਂ ਉਹਦੀ cutting stitching ਹੈ, ਅੱਜ ਆਪਾਂ ਤੁਹਾਨੂੰ ਉਹ ਦੱਸ ਰਹੇ ਹਾਂ। ਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਮੇਰਾ ਵੱਧ ਤੋਂ ਵੱਧ ਸਾਥ ਦਿਓ, ਠੀਕ ਹੈ ਜੀ, ਤਾਂ ਜੋ ਆਪਾਂ ਤੁਹਾਡੇ ਹੌਸਲੇ ਨਾਲ, ਤੁਸੀਂ ਮੈਨੂੰ ਹੌਸਲਾ ਦਿਓ ਤੇ ਆਪਾਂ ਹੌਸਲੇ ਹੌਸਲੇ 'ਚ ਆਪਾਂ ਬਹੁਤ ਜਲਦੀ ਤੇ ਬਹੁਤ ਕੁਝ ਬਣਾਈਏ। ਤੇ ਹੋਰ ਵੀ ਨਾਲੇ ਆਪਾਂ ਕਹਿੰਦੇ ਆ ਵੀ ਵੱਧ ਤੋਂ ਵੱਧ ਭੈਣਾਂ ਸਿੱਖਣ, ਠੀਕ ਹੈ। ਹਰੇਕ ਧੀ ਭੈਣ ਨੂੰ ਘਰ ਦੇ ਕੰਮ ਆਉਣੇ ਚਾਹੀਦੇ ਆ, ਇਹ ਬੇਸਿਕ ਚੀਜ਼ਾਂ ਹੈ। ਇਹ ਚੀਜ਼ਾਂ ਹੁਣ ਆਪਾਂ ਜਾ ਕੇ ਟੇਲਰ ਕੋਲੇ ਜਾਂਦੇ ਆ ਤੇ ਆਪਦੇ ਆਪ ਨੂੰ ਵੀ ਐਂ ਲੱਗਦਾ ਵੀ ਯਾਰ ਕਿੱਡੀ ਕੁ ਗੱਲ ਆ ਨਾ, ਆਪਾਂ ਜਿਹੜਾ ਆਪਾਂ ਕਿਸੇ ਕੋਲ ਚੱਕੀ ਫਿਰਦੇ ਆ। ਨਿੱਕੀਆਂ ਨਿੱਕੀਆਂ ਚੀਜ਼ਾਂ ਆਪਾਂ ਨੂੰ ਬਣਾਉਣੀਆਂ ਆਉਣੀਆਂ ਚਾਹੀਦੀਆਂ। ਸੋ ਅੱਜ ਆਪਾਂ ਹੁਣ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ, ਆਪਾਂ ਬਣਾਉਣੇ ਆ ਪੋਲਕਾ ਪੋਤੜਾ, ਠੀਕ ਹੈ, ਛੋਟੇ ਬੱਚੇ ਦੀ, ਬਿਲਕੁਲ ਨਵਜੰਮ ਬੱਚੇ ਦੀ ਡਰੈਸ ਹੈ, ਠੀਕ ਹੈ ਜੀ। ਜਿਵੇਂ ਇਹਦੀ ਲੰਬਾਈ ਤੇ ਚੌੜਾਈ ਬਿਲਕੁਲ ਸੇਮ ਹੋਣੀ ਚਾਹੀਦੀ ਹੈ। ਦੇਖੋ, ਇਧਰੋਂ ਵੀ ਸੋਲਾਂ ਲੈ ਲਿਆ, ਇਧਰੋਂ ਵੀ ਸੋਲਾਂ ਲੈ ਲਿਆ, ਠੀਕ ਹੈ ਜੀ। ਦੋ ਪਾਸੇ ਆਪਣਾ ਸੋਲਾਂ ਸੋਲਾਂ ਹੋ ਗਿਆ, ਠੀਕ ਹੈ ਜੀ। ਤੇ ਇੱਕੋ ਜਿਹਾ ਕੱਪੜਾ ਲੈਣਾ, ਲੰਬਾਈ ਵੀ ਹੋਵੇ ਇੱਕੋ ਜਿਹੀ, ਚੌੜਾਈ ਵੀ ਹੋਵੇ, ਠੀਕ ਹੈ। ਤੇ ਫਿਰ ਆਪਾਂ ਇਸ ਤੋਂ ਬਾਅਦ ਇਹਨੂੰ ਕੀ ਕਰਨਾ, ਇਹਨੂੰ ਫੋਲਡ ਕਰ ਦੇਣਾ, ਠੀਕ ਆ, ਸਮਝਦੇ ਹੋ ਜੀ? ਫੋਲਡ ਕਰਨਾ, ਆਪਾਂ ਇਹਦੀ ਤਹਿ ਕਰ ਦੇਣੀ ਆ, ਠੀਕ ਹੈ। ਇਹਨੂੰ ਬਣਾ ਦੇਣਾ ਆਪਾਂ ਤਿੰਨ ਕੋਣਾ, ਉਹਦੀ ਸ਼ੇਪ ਇਹੀ ਹੁੰਦੀ ਹੈ ਨਾ, ਤਿੰਨ ਕੋਣਾ। ਇਹ ਮੈਂ ਕੱਪੜਾ ਡਬਲ ਲਿਆ ਸੀਗਾ, ਦੋ ਦੋ ਲੇਅਰ ਆ, ਠੀਕ ਹੈ, ਇਹਦੇ 'ਚ ਡਬਲ ਕੱਪੜਾ ਹੈ, ਠੀਕ ਹੈ। ਤੇ ਇਹਨੂੰ ਆਪਾਂ ਤਕੋਨਾ ਮੋੜ ਲੈਣਾ, ਠੀਕ ਹੈ ਜੀ। ਤਕੋਨਾ ਆਪਾਂ ਮੋੜ ਲਿਆ, ਹੁਣ ਆਪਾਂ ਇਹਦੀ ਕਰਾਂਗੇ cutting, ਇਹਨੂੰ ਵਿਚਾਲੋਂ ਕੱਟ ਦਿਆਂਗੇ, ਠੀਕ ਹੈ ਜੀ।
ਹਲੋ ਜੀ, ਆਪਾਂ ਕੱਟਤਾ। ਇਹ ਆਪਣੇ ਦੋ ਪੋਲਕੇ ਬਣ ਗਏ, ਠੀਕ ਹੈ ਜੀ, ਦੋ ਪੋਤੜੇ ਬਣ ਗਏ ਕਹਿਣ ਦਾ ਭਾਵ, ਠੀਕ ਹੈ ਜੀ। ਇੱਕ ਇਹ ਹੋ ਗਿਆ, ਇੱਕ ਇਹ ਹੋ ਗਿਆ। ਜੇ ਤੁਹਾਡੇ ਕੋਲੇ ਕੱਪੜਾ ਘੱਟ ਹੈ ਤਾਂ ਉਹਨੂੰ ਤੁਸੀਂ ਇੱਕ ਚੌਰਸ ਪੀਸ ਲੈ ਲੈਣਾ ਤੇ ਉਹਨੂੰ ਤੇ ਤਿੰਨ ਗੁਣਾ ਫੋਲਡ ਕਰ ਦੇਣਾ, ਠੀਕ ਹੈ। ਉਹਦੀਆਂ ਤਿੰਨ ਕੋਣਾਂ ਜਿਹੀਆਂ ਬਣਾ ਦੇਣੀਆਂ, ਉਹ ਫਿਰ ਇੱਕ ਬਣ ਜੂ। ਆਪਾਂ ਡਬਲ ਕੱਪੜਾ ਲਿਆ ਸੀ ਤਾਂ ਆਪਾਂ ਦੋ ਬਣਾ ਲਏ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦੇ 'ਚ ਆਪਣੇ ਕੀ ਹੁੰਦਾ ਆਪਾਂ ਦੇਖਦੇ ਹਾਂ ਮੋਸਟਲੀ ਇਹਦੇ ਇੱਕ ਇੱਥੇ ਲੂਪੀ ਲੱਗੀ ਹੁੰਦੀ ਆ, ਠੀਕ ਹੈ ਜੀ, ਜਿਹੜੀ ਇੱਕ ਸਾਈਡ ਹੁੰਦੀ ਆ, ਤੇ ਜਿਹੜੀਆਂ ਦੋ ਇੱਕੋ ਜਿਹੀਆਂ ਸਾਈਡਾਂ ਹੁੰਦੀਆਂ ਉੱਪਰਲੀਆਂ ਕੰਨੀ ਵਾਲੀਆਂ, ਇਹਨਾਂ ਤੇ ਬਰੀਕ ਜਿਹੀ ਸਟ੍ਰਿਪ ਜਾਂ ਆਪਾਂ ਕਹਿ ਸਕਦੇ ਤਣੀ ਲੱਗੀ ਹੁੰਦੀ ਆ, ਬਰੀਕ ਜਿਹੀ ਤਣੀ, ਤਾਂ ਜੋ ਆਪਾਂ ਉਹ ਨਵਜੰਮੇ ਬੱਚੇ ਦੇ ਇੱਦਾਂ ਕਰਕੇ ਐਂ ਫੋਲਡ ਕਰਕੇ ਇੱਥੇ ਨੂੰ ਟਾਈਟ ਕਰ ਸਕੀਏ, ਬੰਨ੍ਹ ਸਕੀਏ, ਠੀਕ ਹੈ ਜੀ। ਇਹ ਸੀ ਇਹਦੀ ਸਿੰਪਲ ਜਿਹੀ cutting, ਬਹੁਤ ਸੌਖੇ ਤਰੀਕੇ ਨਾਲ, ਬਹੁਤ ਸੋਹਣੀ cutting ਹੈ ਤੇ ਸੌਖੀ cutting ਹੈ। ਤੇ ਇਸ ਤੋਂ ਬਾਅਦ ਆਪਾਂ ਜਿਹੜੀ ਬਣਾਉਣੀ ਆ ਸਟ੍ਰਿਪ ਬਣਾਉਣੀ ਆ, ਆਪਾਂ ਉਹ ਲੈਣੇ ਆ ਕੱਪੜਾ ਲੈਣਾ ਲੰਮਾ, ਠੀਕ ਹੈ ਜੀ, ਜਿੰਨੀ ਕੁ ਆਪਾਂ ਨੂੰ ਐਂ ਲੱਗਦਾ ਸਟ੍ਰਿਪ ਐਡੀ ਕੁ ਹੋਵੇ, ਹੈ ਨਾ। ਇੱਥੇ ਇੱਕ ਆਪਾਂ ਸਟ੍ਰਿਪ ਲਾ ਦੇਣੀ ਆ ਤੇ ਦੋ ਆਪਾਂ ਇਹਦੀਆਂ ਸਾਈਡਾਂ ਦੇ ਤਣੀਆਂ ਬਣਾਉਣ ਵਾਸਤੇ ਇਹ ਕੱਪੜਾ ਲੈ ਲੈਣਾ, ਠੀਕ ਹੈ ਜੀ। cutting ਵਾਸਤੇ ਵੀ ਜਿਹੜਾ ਸਿੰਪਲ ਇਹ ਇੰਨਾ ਕੁ ਫੋਲਡ ਹੋ ਕੇ ਆਪਣੀ ਬਰੀਕ ਜਿਹੀ ਤਣੀ ਬਣ ਜੇ, ਠੀਕ ਹੈ ਜੀ। ਐਡੀਆਂ ਐਡੀਆਂ ਕੁ ਬਰੀਕ ਤਣੀਆਂ ਬਣਾਉਣੀ ਹੈ ਆਪਾਂ, ਲਾਉਣੀ ਹੈ ਇੱਥੇ। ਚਲੋ ਠੀਕ ਹੈ ਜੀ, ਇਹ ਸੀ ਆਪਣੀ ਇਹਦੀ cutting ਤੇ ਅੱਗੇ ਆਪਾਂ ਹੁਣ ਕਰਾਂਗੇ ਇਹਦੀ stitching. ਤੇ ਵੱਧ ਤੋਂ ਵੱਧ ਭੈਣਾਂ ਸਾਥ ਦਿਓ ਤੇ ਮੈਨੂੰ ਦੱਸੋ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਹੋਰ ਵੀ ਲੋਕ ਇਹ ਤੋਂ ਵੱਧ ਤੋਂ ਵੱਧ ਲਾਹਾ ਲੈ ਸਕਣ। ਅੱਗੇ ਆਪਾਂ ਕਰਦੇ ਹੁਣ ਇਹਦੀ stitching. ਹਾਂਜੀ, ਹੁਣ ਆਪਾਂ stitching ਕਰਦੇ ਹਾਂ ਇਹਦੀ ਪੋਲਕੇ ਦੀ, ਪੋਲਕਾ, ਲੰਗੋਟ ਜਾਂ ਪੋਤੜਾ, ਠੀਕ ਹੈ। ਉਹਦੀ stitching ਕਿਵੇਂ ਕਰਨੀ ਆ, ਇੱਧਰੋਂ ਆਪਾਂ ਲੈ ਲੈਣਾ ਅੱਧਾ ਇੰਚ ਛੱਡਣਾ ਤੇ ਜਦੋਂ ਇੱਧਰਲੀ ਸਾਈਡ ਆਏ ਉਦੋਂ ਵੀ ਇੱਕ ਇੰਚ, ਇੱਧਰੋਂ ਵੀ ਇੱਕ ਇੰਚ, ਦੋਨੋਂ ਪਾਸੋਂ ਆਪਾਂ ਇੱਕ ਇੰਚ ਛੱਡਣਾ, ਠੀਕ ਹੈ। ਇੱਥੋਂ ਆਪਾਂ ਇਹਦੀ stitching ਕਰਦੇ ਹਾਂ ਸਟਾਰਟ, ਠੀਕ ਹੈ ਜੀ। ਜਦੋਂ ਆਪਾਂ ਕੰਨੀ ਤੇ ਆਉਣਾ ਤੇ ਜਿਹੜੀਆਂ ਸਟ੍ਰਿਪਸ ਹੈ ਇਹਨੂੰ ਆਪਾਂ ਵਿੱਚ ਰੱਖ ਦੇਣਾ ਸਟ੍ਰਿਪ ਨੂੰ, ਤਾਂ ਜੋ ਇਹ ਅੰਦਰ ਜਾ ਸਕੇ ਤੇ ਜਦੋਂ ਆਪਾਂ ਇਹਨੂੰ ਬਾਹਰ ਫੋਲਡ ਕਰਾਂਗੇ ਤਾਂ ਇਹ ਬਾਹਰ ਅੰਡਰਗਰਾਉਂਡ ਸੀਨ 'ਚ ਆਪਾਂ ਨੂੰ ਦਿਸਣ, ਠੀਕ ਹੈ ਜੀ।
ਜਿਵੇਂ ਆਪਾਂ ਉਧਰਲੀ ਸਾਈਡ ਰੱਖਿਆ, ਉਵੇਂ ਵਿੱਚ ਦੂਜੀ ਸਾਈਡ ਤੇ ਸਟ੍ਰਿਪਸ ਵਿੱਚ ਰੱਖ ਦਿਆਂਗੇ। ਠੀਕ ਹੈ ਜੀ। ਆ ਗਈ ਜੀ ਆਪਣੀ ਤੀਜੀ ਸਾਈਡ। ਤੀਜੀ ਸਾਈਡ ਜਿੱਥੋਂ ਆਪਾਂ ਸਟਾਰਟ ਕੀਤਾ ਸੀ, ਉਸੇ ਦੇ ਆਹਮਣੋ ਸਾਹਮਣੇ, ਠੀਕ ਹੈ। ਇਹਨੂੰ ਇੱਕ ਵਾਰੀ ਬੈਕ ਕਰ ਲੈਣਾ ਤਾਂ ਜੋ ਆਪਣਾ ਫੋਲਡ ਕਰਨ ਵੇਲੇ ਉਧੜੇ ਨਾ। ਇਹਨੂੰ ਆਪਾਂ ਮਸ਼ੀਨ ਚੋਂ ਬਾਹਰ ਕੱਢਿਆ, ਤਾਂ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ। ਪੁੱਠੀ ਤਹਿ ਸੀ, ਇਹਨੂੰ ਆਪਾਂ ਇਹਦੇ ਵਿੱਚ ਦੀ ਸਿੱਧਾ ਕੱਢ ਲਾਂਗੇ। ਠੀਕ ਹੈ ਜੀ, ਇਹ ਬਣ ਗਿਆ ਆਪਣਾ, ਦੋ ਸਾਈਡਾਂ ਨਿਕਲ ਆਈਆਂ ਤੇ ਜਿਹੜੀ ਤੀਜੀ ਸਾਈਡ ਦੇ ਵਿੱਚ ਇੱਕ ਸਟ੍ਰਿਪ ਬਚੀ ਆਪਣੀ, ਠੀਕ ਹੈ ਜੀ, ਉਹਨੂੰ ਆਪਾਂ ਵਿੱਚ ਐਡ ਕਰ ਦਿਆਂਗੇ। ਠੀਕ ਹੈ, ਆ ਦੇਖੋ ਦੋਨਾਂ ਸਾਈਡ ਤਾਂ ਹੋ ਗਈ, ਇਹ ਲੱਗ ਗਈ, ਤੀਜੀ ਸਾਈਡ ਰਹਿ ਗਈ। ਤੀਜੀ ਸਾਈਡ ਆਪਾਂ ਇਹਨੂੰ ਵਿੱਚ ਦੇ ਕੇ ਇੱਥੇ ਸੀਨ ਇਹਦੇ ਲਾ ਦਿਆਂਗੇ। ਠੀਕ ਹੈ ਜੀ, ਆਪਣਾ ਰੈਡੀ ਆ ਪੋਲਕਾ। ਠੀਕ ਹੈ ਜੀ, ਇਹ ਆਪਣਾ ਰੈਡੀ ਆ ਪੋਲਕਾ ਲੰਗੋਟ ਜਾਂ ਪੋਤੜਾ। ਠੀਕ ਹੈ ਜੀ, ਇਹਦੀ ਬਹੁਤ ਸੌਖੀ stitching ਹੈ, cutting ਹੈ ਤੇ ਬੜਾ ਯੂਜ਼ਫੁਲ ਹੈ, ਛੋਟੇ ਬੱਚਿਆਂ ਲਈ ਆਰਾਮਦਾਇਕ ਹੈ ਤੇ ਲਾਭਦਾਇਕ ਹੈ ਤੇ ਸਾਰੀਆਂ ਭੈਣਾਂ ਨੂੰ ਘਰੇ ਬਣਾ ਸਕਦੀਆਂ। ਸੋ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਦੇਖੀ ਤੇ ਅੱਗੇ ਸ਼ੇਅਰ ਵੀ ਕਰੋ, ਲਾਈਕ ਵੀ ਕਰੋ। ਬਹੁਤ ਬਹੁਤ ਧੰਨਵਾਦ।